ਸਤਿ ਸ਼੍ਰੀ ਅਕਾਲ ਜੀ, Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ। ਮੌਸਮ ਦੇ ਨਾਲ ਜੁੜੀ ਵੱਡੀ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਉਸ ਨੂੰ ਫੋਲੋ ਜ਼ਰੂਰ ਕਰ ਲਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਆਉਣ ਵਾਲੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਪੰਜਾਬ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਜੇਕਰ ਅਸੀਂ ਅੱਜ ਦੇ ਦਿਨ ਦੀ ਗੱਲ ਕਰ ਲਈਏ ਤੇ ਅੱਜ ਦਾ ਦਿਨ ਹੈ ਸ਼ਨੀਵਾਰ ਤੇ ਤਰੀਕ ਹੈ ਅਠਾਰਾਂ ਅਕਤੂਬਰ, ਤੇ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ ਉਹ ਬਾਬਤ ਜਾਣਕਾਰੀ ਸਾਹਮਣੇ ਆ ਗਈ ਹੈ। I M D ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਪੰਜਾਬ ਦਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਦੂਰ ਦੂਰ ਤੱਕ ਮੀਂਹ ਨੂੰ ਲੈ ਕੇ ਕੋਈ ਵੀ ਵੱਡੀ ਭਵਿੱਖਬਾਣੀ ਨਹੀਂ ਹੋਈ ਹੈ ਤੇ ਇਸ ਦੇ ਚੱਲਦੇ ਦੀਵਾਲੀ ਤੱਕ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਪਰ ਪੰਜਾਬੀਆਂ ਦੇ ਲਈ ਚਿੰਤਾ ਇੱਕ ਜ਼ਰੂਰ ਬਣੀ ਹੋਈ ਹੈ। ਉਹ ਚਿੰਤਾ ਇਸ ਬਾਬਤ ਹੈ ਕਿਉਂਕਿ ਹੁਣ ਬਦਲਦੇ ਮੌਸਮ ਦੇ ਕਰਕੇ ਸਵੇਰ ਔਰ ਰਾਤ ਦੀ ਦਰਮਿਆਨੀ ਠੰਡ ਨੂੰ ਦੇਖਦੇ ਹੋਏ A Q I ਦੀ ਮਾਤਰਾ ਜਿਹੜੀ ਆ ਉਹ ਖਰਾਬ ਹੋ ਰਹੀ ਹੈ, ਤਾਂ ਕਈ ਸ਼ਹਿਰਾਂ ਦੇ ਵਿੱਚ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਦੀਵਾਲੀ ਮੌਕੇ ਲੋਕ ਪਟਾਕੇ ਚਲਾ ਰਹੇ ਨੇ, ਉਸ ਕਰਕੇ ਪੋਲਿਊਸ਼ਨ ਜਿਹੜਾ ਵੱਧ ਰਿਹਾ ਤੇ ਇਸ ਵੱਧਦੇ ਪ੍ਰਦੂਸ਼ਣ ਦੇ ਕਰਕੇ ਦਿੱਕਤ ਪਰੇਸ਼ਾਨੀ ਜ਼ਰੂਰ ਆ ਰਹੀ ਹੈ। ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਮੌਸਮ ਸਾਫ਼ ਤੇ ਖੁਸ਼ਕ ਤਾਂ ਜ਼ਰੂਰ ਰਹਿਣ ਵਾਲਾ ਹੈ, ਪਰ ਹੁਣ ਇਸ ਤਾਪਮਾਨ ਦੇ ਵਿੱਚ ਕੋਈ ਵੀ ਖਾਸਾ ਬਦਲਾਅ ਵੀ ਨਹੀਂ ਵੇਖਿਆ ਜਾ ਰਿਹਾ। ਤੇ ਮੌਸਮ ਵਿਗਿਆਨੀਆਂ ਦੇ ਅਨੁਸਾਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਸ-ਪਾਸ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਸਕਦੀ ਹੈ, ਪਰ ਇਸ ਦਾ ਪ੍ਰਭਾਵ ਪੰਜਾਬ ਦੇ ਵਿੱਚ ਘੱਟ ਮਾਤਰਾ ਤੇ ਦੇਖਣ ਨੂੰ ਮਿਲੇਗਾ, ਪਰ ਕਿਤੇ ਨਾ ਕਿਤੇ ਅਸਰ ਜਿਹੜਾ ਵਾ ਉਹ ਜ਼ਰੂਰ ਹੋ ਸਕਦਾ ਹੈ ਤੇ ਬਾਕੀ ਹੋਰਾਂ ਸੂਬਿਆਂ ਤੇ ਜ਼ਿਆਦਾ ਅਸਰ ਇਸ ਦਾ ਦੇਖਣ ਨੂੰ ਮਿਲ ਸਕਦਾ ਹੈ। ਔਰ ਇਸ ਸਥਿਰ ਮੌਸਮ ਦੇ ਵਿਚਾਲੇ ਲੋਕਾਂ ਉੱਤੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਰਾਜ ਦੇ ਵੱਧਰ ਸ਼ਹਿਰਾਂ ਦੇ ਵਿੱਚ ਵਾਧੂ ਗੁਣਵੱਤਾ ਸੂਚਕ ਯਾਨੀ ਕਿ A Q I ਦੀ ਮਾਤਰਾ ਸੌ ਤੋਂ ਉੱਪਰ ਪਹੁੰਚ ਗਈ ਹੈ, ਜਿਸ ਕਰਕੇ ਕਈ ਜਗ੍ਹਾ ਤੇ ਯੈਲੋ ਅਲਰਟ ਜਾਰੀ ਹੋਇਆ। ਤੇ ਜੇ ਗੱਲ ਕਰ ਲਈਏ ਤਾਂ ਸਿਰਫ ਅੰਮ੍ਰਿਤਸਰ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਦਾ A Q I ਸੌ ਤੋਂ ਹੇਠਾਂ ਬਣਿਆ ਹੋਇਆ ਹੈ। ਪ੍ਰਦੂਸ਼ਣ ਵਧਣ ਦੇ ਇਸ ਹਾਲਾਤਾਂ ਦੇ ਪਿੱਛੇ ਮੁੱਖ ਕਾਰਨ ਥਰਮਲ ਇਨਵਰਜਨ ਮੰਨਿਆ ਜਾ ਰਿਹਾ। ਤਾਂ ਇਸ A Q I ਦੀ ਵੱਧਦੀ ਮਾਤਰਾ ਦੇ ਕਰਕੇ ਚਿੰਤਾ ਦੇ ਵਿੱਚ ਪੰਜਾਬੀ ਜ਼ਰੂਰ ਨੇ। ਔਰ ਦੱਸੀਏ ਕਿ ਹੁਣ ਜਦੋਂ ਉਚਾਈ ਵਧਾਈ ਹੈ ਤਾਂ ਹਵਾ ਦਾ ਤਾਪਮਾਨ ਘਟਦਾ ਹੈ ਔਰ ਇਸ ਦਾ ਮਤਲਬ ਹੈ ਕਿ ਸਰਫੇਸ ਦੀ ਗਰਮ ਹਵਾ ਉੱਪਰ ਵੱਲ ਚੜ੍ਹਦੀ ਹੈ ਤੇ ਆਪਣੇ ਨਾਲ ਪ੍ਰਦੂਸ਼ਣ ਦੇ ਕਣਾਂ ਨੂੰ ਵੀ ਉੱਪਰ ਲੈ ਜਾਂਦੀ ਹੈ। ਇਸ ਨਾਲ ਵਾਤਾਵਰਣ ਸਾਫ਼ ਰਹਿੰਦਾ ਹੈ, ਪਰ ਥਰਮਲ ਇਨਵਰਜਨ ਦੇ ਦੌਰਾਨ ਇਹ ਪ੍ਰਕਿਰਿਆ ਉਲਟ ਹੋ ਜਾਂਦੀ ਹੈ। ਇਸ ਸਮੇਂ ਸਰਫੇਸ ਦੇ ਨੇੜੇ ਹਵਾ ਠੰਡੀ ਹੁੰਦੀ ਹੈ, ਪਰ ਉੱਪਰ ਵਾਲੀ ਹਵਾ ਤੁਲਨਾਤਮਕ ਤੌਰ ਤੇ ਗਰਮ ਹੋ ਜਾਂਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਵੈਸਟਰਨ ਡਿਸਟਰਬੈਂਸ ਦੇ ਨਾਲ ਮੁਸ਼ਕਿਲ ਜਿਹੜੀ ਆ ਜ਼ਰੂਰ ਆ ਸਕਦੀ ਹੈ, ਲੋਕਾਂ ਦੇ ਲਈ ਮੁਸ਼ਕਿਲ ਹੋ ਸਕਦੀ ਹੈ। ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹੁਣ ਆਉਂਦੇ ਕੁਝ ਦਿਨਾਂ ਤੱਕ ਇਹ ਹਾਲਾਤ ਬਣੇ ਰਹਿਣ ਦੀ ਸੰਭਾਵਨਾ ਹੈ। ਇਸ ਲਈ ਵਿਸ਼ੇਸ਼ਗਿਆਨੀਆਂ ਨੇ ਲੋਕਾਂ ਨੂੰ ਸਵੇਰੇ ਤੇ ਸ਼ਾਮ ਦੇ ਸਮੇਂ ਬਾਹਰੀ ਗਤੀਵਿਧੀਆਂ ਸੀਮਿਤ ਕਰਨ ਅਤੇ ਪ੍ਰਦੂਸ਼ਣ ਤੋਂ ਬਚਾਅ ਦੇ ਉਪਾਅ ਅਪਣਾਉਣ ਦੀ ਸਲਾਹ ਦਿੱਤੀ ਹੈ। ਤਾਂ ਇਸ ਦੇ ਚੱਲਦੇ ਦੱਸਿਆ ਗਿਆ ਹੈ ਕਿ ਪ੍ਰਦੂਸ਼ਣ ਤੋਂ ਬਚਣਾ ਚਾਹੀਦਾ ਹੈ। ਪਰ ਜੇ ਗੱਲ ਕਰ ਲਈਏ ਮੌਸਮ ਕਿਹੋ ਜਿਹਾ, ਹੁਣ ਕੁਝ ਉਹਨਾਂ ਜ਼ਿਲ੍ਹਿਆਂ 'ਚ ਰਹਿਣ ਵਾਲਾ, ਉਹ ਜਾਣਕਾਰੀ ਆਈ ਹੈ। ਅੰਮ੍ਰਿਤਸਰ ਦੇ ਵਿੱਚ ਮੌਸਮ ਸਾਫ਼ ਰਹੇਗਾ, ਧੁੱਪ ਖਿੜੇਗੀ, ਤਾਪਮਾਨ ਉੱਨੀ ਤੋਂ ਤੀਹ ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ। ਜਲੰਧਰ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ, ਧੁੱਪ ਖਿੜੇਗੀ, ਤਾਪਮਾਨ ਉੱਨੀ ਤੋਂ ਇਕੱਤੀ ਡਿਗਰੀ ਦੇ ਵਿਚਕਾਰ ਰਹੇਗਾ। ਲੁਧਿਆਣਾ ਦੇ ਵਿੱਚ ਵੀ ਮੌਸਮ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ, ਤਾਪਮਾਨ ਵੀਹ ਤੋਂ ਇਕੱਤੀ ਡਿਗਰੀ ਦੇ ਵਿਚਕਾਰ ਰਹੇਗਾ। ਪਟਿਆਲਾ ਦੇ ਵਿੱਚ ਮੌਸਮ ਸਾਫ਼ ਰਹੇਗਾ, ਧੁੱਪ ਦੇਖਣ ਨੂੰ ਮਿਲੇਗੀ ਤੇ ਤਾਪਮਾਨ ਵੀਹ ਤੋਂ ਤੇਤੀ ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ। ਮੋਹਾਲੀ ਦੇ ਵਿੱਚ ਵੀ ਧੁੱਪ ਨਿਕਲੇਗੀ, ਮੌਸਮ ਸਾਫ਼ ਰਹਿਣ ਵਾਲਾ ਹੈ ਤੇ ਤਾਪਮਾਨ ਬਾਈ ਤੋਂ ਇਕੱਤੀ ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ, ਜਿਸ ਦੇ ਨਾਲ ਲੋਕਾਂ ਨੂੰ ਜੋ ਹੈ ਹੁਣ ਗਰਮੀ ਦਾ ਸਾਹਮਣਾ ਜ਼ਰੂਰ ਦੁਪਹਿਰ ਦੇ ਸਮੇਂ ਕਰਨਾ ਪੈ ਸਕਦਾ ਹੈ। ਮੀਂਹ ਨੂੰ ਲੈ ਕੇ ਕੋਈ ਭਵਿੱਖਬਾਣੀ ਨਹੀਂ ਹੈ, ਪਰ ਰਾਤ ਤੇ ਤੇ ਹੁਣ ਸਵੇਰ ਦੇ ਸਮੇਂ ਹੁਣ ਠੰਡ ਨੇ ਸ਼ੁਰੂਆਤ ਕਰ ਦਿੱਤੀ ਹੈ, ਠੰਡ ਦੀ ਐਂਟਰੀ ਹੋ ਚੁੱਕੀ ਹੈ, ਤਾਂ ਇਸ ਤੇ ਹੀ ਚੱਲਦੇ ਹੁਣ ਮੌਸਮ ਨੂੰ ਲੈ ਕੇ ਅਲਰਟ ਵੀ ਜਾਰੀ ਹੋ ਗਿਆ ਹੈ।